ਸਿਕੰਦਰ ਸਿੰਘ ਮਲੂਕਾ ਦੀ ਪਹਿਲਾਂ ਗੱਲ ਕੀਤੀ ਜਾਵੇ ਤਾਂ ਸਿਕੰਦਰ ਸਿੰਘ ਮਲੂਕਾ ਇੱਕ ਉਹ ਸ਼ਖਸੀਅਤ ਆ ਜਿਨ੍ਹਾਂ ਦਾ Akali Dal ਦੇ ਵਿੱਚ ਕਾਫੀ ਜਿਹੜਾ ਕੱਦ ਆ ਵੱਡਾ ਗਾ। ਕਿ ਲੋਕ ਸਭਾ ਹਲਕੇ bathinda ਤੋਂ ਜਦੋਂ ਵੀ ਚੋਣਾਂ ਲੜਦੀ ਆ Akali Dal, ਤਾਂ ਉਸ ਸਮੇਂ ਜਿਹੜਾ ਸਿਕੰਦਰ ਸਿੰਘ ਮਲੂਕਾ ਉਹ ਹਮੇਸ਼ਾ Akali Dal ਦੇ ਮੂਹਰੇ ਢਾਲ ਬਣ ਕੇ ਖੜ੍ਹੇ ਨੇ। ਤੋਂ ਨੌ ਪੁੱਤ BJP ਦੇ ਵਿੱਚ ਬੀਤੇ ਦਿਨੀ ਸ਼ਾਮਲ ਹੁੰਦੇ ਆ ਤਾਂ ਚਰਚਾਵਾਂ ਦੇਖੋ ਉਦੋਂ ਤਾਂ ਚੱਲ ਪਈਆਂ ਸੀਗੀਆਂ ਮਲੂਕਾ ਪਰਿਵਾਰ ਦੀ ਨਾਰਾਜ਼ਗੀ, ਤੇ ਉਹਨਾਂ ਨੇ IAS ਦੀ ਪੋਸਟ ਨੂੰ ਛੱਡ ਕੇ ਭਾਜਪਾ ਨੂੰ ਜੁਆਇਨ ਕੀਤੀ ਤਾਂ ਕਲੀਅਰ ਉਦੋਂ ਹੀ ਹੋ ਗਿਆ ਸੀ ਕਿ ਭਾਈ ਟਿਕਟ ਦਾ ਮਸਲਾ ਗਾ, ਕਿ ਟਿਕਟ ਉਹਨਾਂ ਨੂੰ ਹੀ ਮਿਲੂਗੀ। ਪਹਿਲੀ ਵਾਰ harsimarat kaur badal ਜਿਹੜੇ bathinda ਤੋਂ ਲੋਕ ਸਭਾ ਚੋਣ ਜਿੱਤੇ ਸੀਗੇ ਤਾਂ ਉਦੋਂ 1 ਲੱਖ ਵੋਟ ਦੀ ਲੀਡ ਸੀਗੀ। ਤਾਂ ਉਹ ਜਿਹੜਾ ਗ੍ਰਾਫ ਘਟਦਾ ਘਟਦਾ ਲਾਸਟ ਜਿਹੜੀਆਂ ਚੋਣਾਂ ਹੋਈਆਂ 19 ਦੇ ਵੇਲੇ ਉਹ 20,000 ਰਹਿ ਗਿਆ। ਤਾਂ ਫਿਰ ਵੱਡਾ ਪਲੱਸ ਪੁਆਇੰਟ ਇੱਥੇ ਇਹ ਰਹਿੰਦਾ ਗਾ ਕਿ ਉਹ bathinda ਸੀਟ ਤੋਂ ਲੱਖਾ ਸਿਧਾਣਾ ਚੋਣ ਲੜ ਰਹੇ ਨੇ। ਤਾਂ Akali Dal ਦੇ ਲਈ ਇੱਕ ਚੁਣੌਤੀ ਭਰੀ ਸੀਟ ਹੈ ਇਹ। ਹਾਲਾਂਕਿ ਚਰਚਾਵਾਂ ਇਹ ਵੀ ਚੱਲ ਰਹੀਆਂ ਨੇ ਕਿ harsimarat kaur badal ਇਹ ਹਲਕਾ ਛੱਡ ਸਕਦੇ ਨੇ।
ਉਹ ਤਾਂ ਕਹਿੰਦੇ ਜੇ ਮੈਂ ਲੜੂੰਗੀ ਤਾਂ ਬਠਿੰਡੇ ਤੋਂ ਲੜੂੰਗੀ, ਨਹੀਂ ਤਾਂ ਮੈਂ ਕਿਤੋਂ ਹੋਰ ਵੀ ਨਹੀਂ ਲੜਦੀ।
harsimarat kaur badal ਨੇ ਨਹੀਂ ਨਾ ਤੈਅ ਕਰਨਾ, ਇਹ ਤਾਂ ਪਾਰਟੀ ਨੇ ਤੈਅ ਕਰਨਾ ਨਾ। ਜਿੱਥੋਂ ਲੱਗੂਗਾ ਕਿ ਸਾਡਾ ਕੈਂਡੀਡੇਟ ਇੱਥੋਂ ਜਾਂ ਸਟਰੋਂਗ ਲੱਗਦਾ ਸਾਨੂੰ, ਉਹਨਾਂ ਨੇ ਉੱਥੋਂ ਹੀ ਟਿਕਟ ਦੇਣੀ ਆ। ਇਹ ਕੋਈ harsimarat kaur badal ਦੇ ਕਹਿਣ ਦੇ ਨਾਲ ਨਹੀਂ ਹੋਣਾ। ਕਿ ਵੀ ਜਿਹੜਾ ਢੀਂਡਸਾ ਪਰਿਵਾਰ ਦੀ ਨਾਰਾਜ਼ਗੀ ਜਿਹੜੀ ਜ਼ਰੂਰ ਸਾਹਮਣੇ ਆ ਰਹੀ ਹੈ ਕਿ ਉਹਨਾਂ ਦੀ ਟਿਕਟ ਕੱਟੀ ਹੋ, ਤੇ ਹੁਣ ਪਹਿਲਾਂ ਬਿਆਨ ਉਹ ਦੇ ਰਹੇ ਸੀ ਕਿ ਅਸੀਂ ਚੋਣ ਲੜਨ ਨਹੀਂ ਚਾਹੁੰਦੇ, ਅੱਜ ਉਹ ਨਾਰਾਜ਼ ਹੋ ਕੇ ਬੈਠ ਗਏ ਨੇ, ਕਹਿੰਦੇ ਸਾਡੀ ਨਾਰਾਜ਼ਗੀ ਆ। ਠੀਕ ਹੈ, bathinda ਜੋ ਕਿ ਇੱਕ ਗੜ੍ਹ ਮੰਨਿਆ ਜਾਂਦਾ Akali Dal ਦਾ, ਦੇਖੋ ਉਹਦੇ ਵਿੱਚ ਲੰਬੀ ਵੀ ਆਉਂਦਾ ਗਾ, ਲੰਬੀ ਬਾਦਲ ਪਰਿਵਾਰ ਦਾ ਵੱਡਾ ਸੂਕ ਆ। ਹਾਲਾਂਕਿ
ਕਿੱਥੇ ਰਹਿ ਗਿਆ ਆਪਦਾ ਗਰੁੱਪ? ਬਾਦਲ ਸਾਹਿਬ ਤੋਂ ਹਰ ਐਤਕੀ Akali Dal ਨੂੰ ਬੜੇ ਬੁਰੀ ਤਰ੍ਹਾਂ ਹਰਾ ਕੇ ਉਹਨਾਂ ਨੇ ਤੋਰਤਾ ਖੁੱਡੀਆਂ ਸਾਹਿਬ।
ਸੁਖਬੀਰ ਬਾਦਲ ਹਰਾਏ, ਜਲਾਲਾਬਾਦ ਤੋਂ ਹਾਰ ਗਏ, ਪ੍ਰਕਾਸ਼ ਸਿੰਘ ਬਾਦਲ ਹਾਰ ਗਏ, ਵੀ ਇਕੱਲੀ harsimarat kaur badal ਰਹਿ ਗਈ ਕਿ ਜਿਹੜੀ ਹਾਰੀ ਨਹੀਂ, ਵੀ ਇਹਨੂੰ ਵੀ ਐਤਕੀ ਹਰਾ ਦਿਓ, ਇੱਕ ਹਾਰ ਹੋਰ ਪਾ ਦਿਓ, ਅਕਸਰ ਉਹ ਗੱਲਾਂ ਕਹਿੰਦੇ ਨੇ।
ਰਾਜਦੀਪ, ਜਿਵੇਂ ਜਿਵੇਂ ਇਲੈਕਸ਼ਨਾਂ ਦੇ ਦਿਨ ਨੇੜੇ ਆ ਰਹੇ ਨੇ, ਸਾਰੀਆਂ ਪਾਰਟੀਆਂ ਆਪਦੇ ਕੈਂਡੀਡੇਟ ਅਨਾਉਂਸ ਕਰ ਰਹੀਆਂ ਨੇ। ਭਾਜਪਾ ਨੇ 3 ਕੈਂਡੀਡੇਟ ਅੱਜ ਅਨਾਉਂਸ ਕੀਤੇ, ਜਿਹਦੇ ਵਿੱਚੋਂ ਇੱਕ ਬੜੀ ਅਹਿਮ ਸੀਟ ਹੈ bathinda, ਉੱਤੇ ਤੇ ਮਲੂਕਾ ਦੀ ਨੂੰਹ ਜਿਹੜੀ ਅਨਾਉਂਸ ਕੀਤੀ ਗਈ ਹੈ। ਕਿਵੇਂ ਦੇਖਦੇ ਹੋ ਇਹਨੂੰ ਕਿ ਇਸ ਦਾ ਕੀ ਇਫੈਕਟ ਹੋਊਗਾ ਬਾਕੀ ਜਿਹੜੀਆਂ ਪਾਰਟੀਆਂ ਦੇ ਕੈਂਡੀਡੇਟ ਆ ਉਹਨਾਂ ਦੀਆਂ ਵੋਟਾਂ ਤੇ?
ਬਿਲਕੁਲ, bathinda ਸੀਟ ਜਗਪ੍ਰੀਤ ਬੜੀ ਅਹਿਮ ਸੀਟ ਆ। bathinda ਸੀਟ ਦੀਆਂ ਅੱਜ ਬਹੁਤ ਚਰਚਾਵਾਂ ਚੱਲ ਰਹੀਆਂ ਨੇ, ਕਿਉਂਕਿ ਦੇਖੋ ਜਦੋਂ ਤੋਂ ਮਲੂਕਾ ਪਰਿਵਾਰ ਦੀ, ਸਿਕੰਦਰ ਸਿੰਘ ਮਲੂਕਾ ਦੀ ਪਹਿਲਾਂ ਗੱਲ ਕੀਤੀ ਜਾਵੇ ਤਾਂ ਸਿਕੰਦਰ ਸਿੰਘ ਮਲੂਕਾ ਇੱਕ ਉਹ ਸ਼ਖਸੀਅਤ ਆ ਜਿਨ੍ਹਾਂ ਦਾ Akali Dal ਦੇ ਵਿੱਚ ਕਾਫੀ ਜਿਹੜਾ ਕੱਦ ਆ ਵੱਡਾ ਗਾ। ਕਿਹਾ ਜਾਂਦਾ ਗਾ ਕਿ ਲੋਕ ਸਭਾ ਹਲਕੇ bathinda ਤੋਂ ਜਦੋਂ ਵੀ ਚੋਣਾਂ ਲੜਦੀ ਆ Akali Dal, ਤਾਂ ਉਸ ਸਮੇਂ ਜਿਹੜਾ ਸਿਕੰਦਰ ਸਿੰਘ ਮਲੂਕਾ ਉਹ ਹਮੇਸ਼ਾ Akali Dal ਦੇ ਮੂਹਰੇ ਢਾਲ ਬਣ ਕੇ ਖੜ੍ਹੇ ਨੇ।
ਤਾਂ ਉਹਨਾਂ ਦਾ ਆਪਦਾ ਇੱਕ ਰਸੂਖ ਬੜਾ ਚੰਗਾ ਗਾ। ਇਸੇ ਕਰਕੇ ਜਦੋਂ ਨੂੰਹ ਪੁੱਤ BJP ਦੇ ਵਿੱਚ ਬੀਤੇ ਦਿਨੀ ਸ਼ਾਮਲ ਹੁੰਦੇ ਆ ਤਾਂ ਚਰਚਾਵਾਂ ਦੇਖੋ ਉਦੋਂ ਤਾਂ ਚੱਲ ਪਈਆਂ ਸੀਗੀਆਂ। ਮਲੂਕਾ ਪਰਿਵਾਰ ਦੀ ਨਾਰਾਜ਼ਗੀ ਜਿਹੜੀ ਸਾਡੇ ਮੀਡੀਆ ਦੇ ਵਿੱਚ ਚੱਲ ਰਹੀ ਹੈ ਜਾਂ ਇੱਕ ਸਿਆਸੀ ਗਲਿਆਰਿਆਂ ਦੇ ਵਿੱਚ ਚੱਲ ਰਹੀ ਹੈ ਕਿ ਮਲੂਕਾ ਪਰਿਵਾਰ ਦੀ ਨਾਰਾਜ਼ਗੀ ਹੈ। ਹਾਲਾਂਕਿ ਸਿਕੰਦਰ ਸਿੰਘ ਮਲੂਕਾ ਦਾ ਬਿਆਨ ਆਉਂਦਾ, ਉਹ ਕਹਿੰਦਾ ਕਿ ਮੈਂ ਅਕਾਲੀ ਸੀ, ਅਕਾਲੀ ਹਾਂ ਤੇ ਅਕਾਲੀ ਰਵਾਂਗਾ, ਮੈਨੂੰ ਕੋਈ ਨਾਰਾਜ਼ਗੀ ਨਹੀਂ ਹੈਗੀ, ਮੇਰੇ ਨੂੰਹ ਪੁੱਤ ਮੇਰੇ ਨਾਲ ਨਹੀਂ ਰਹਿੰਦੇ, ਉਹ ਉਹਨਾਂ ਦਾ ਆਪਣਾ ਨਿੱਜੀ ਫੈਸਲਾ। ਚਰਚਾਵਾਂ ਉਦੋਂ ਤੋਂ ਕਲੀਅਰ ਸਨ ਕਿ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਜੇ IAS ਦਾ ਅਹੁਦਾ ਛੱਡ ਕੇ, ਦੇਖੋ ਕੋਈ ਵੀ ਇਨਸਾਨ ਇੰਨਾ ਤਾਂ ਆਪਾਂ ਨੂੰ ਵੀ ਪਤਾ ਵੀ ਬੇਵਕੂਫ ਨਹੀਂ ਹੁੰਦਾ ਨਾ, ਐਡੀ ਪੋਸਟ ਛੱਡ ਕੇ, IAS ਦੀ ਪੋਸਟ ਕੋਈ ਛੋਟੀ ਪੋਸਟ ਨਹੀਂ ਹੁੰਦੀ। ਜੇ ਉਹਨਾਂ ਨੇ IAS ਦੀ ਪੋਸਟ ਨੂੰ ਛੱਡ ਕੇ ਭਾਜਪਾ ਨੂੰ ਜੁਆਇਨ ਕੀਤੀ ਤਾਂ ਕਲੀਅਰ ਉਦੋਂ ਹੀ ਹੋ ਗਿਆ ਸੀ ਕਿ ਭਾਈ ਟਿਕਟ ਦਾ ਮਸਲਾ ਗਾ, ਕਿ ਟਿਕਟ ਉਹਨਾਂ ਨੂੰ ਹੀ ਮਿਲੂਗੀ। ਦੂਜੀ ਗੱਲ, ਹੁਣ harsimarat kaur badal ਜੋ ਕਿ Akali Dal ਤੋਂ bathinda ਤੋਂ ਹਮੇਸ਼ਾ ਚੋਣ ਲੜਦੇ ਆ ਰਹੇ ਨੇ, ਤਾਂ ਇੱਕ ਚੀਜ਼ ਸਮਝਣੀ ਪਊਗੀ ਕਿ ਜਦੋਂ ਪਹਿਲੀ ਵਾਰ harsimarat kaur badal ਜਿਹੜੇ bathinda ਤੋਂ ਲੋਕ ਸਭਾ ਚੋਣ ਜਿੱਤੇ ਸੀਗੇ ਤਾਂ ਉਦੋਂ 1 ਲੱਖ ਵੋਟ ਦੀ ਲੀਡ ਸੀਗੀ। ਤਾਂ ਉਹ ਜਿਹੜਾ ਗ੍ਰਾਫ ਘਟਦਾ ਘਟਦਾ ਲਾਸਟ ਜਿਹੜੀਆਂ ਚੋਣਾਂ ਹੋਈਆਂ 19 ਦੇ ਵੇਲੇ ਉਹ 20,000 ਰਹਿ ਗਿਆ। ਤਾਂ ਇੱਥੋਂ ਸਮੀਕਰਨ ਸਾਨੂੰ ਸਮਝ ਆਉਂਦੇ ਆ। ਹਾਲਾਂਕਿ ਇੱਕ ਇਹ ਵੀ ਫੈਕਟਰ ਸਾਨੂੰ ਦੇਖਣਾ ਪਊਗਾ ਕਿ ਪਹਿਲਾਂ ਜਦੋਂ 19 ਚ ਚੋਣ ਲੜੀ ਸੀ ਉਦੋਂ ਗਠਬੰਧਨ ਦੇ ਵਿੱਚ ਚੋਣਾਂ ਲੜੀਆਂ ਗਈਆਂ ਸੀ, ਭਾਜਪਾ ਦੀ ਵੋਟ ਪਰਸੈਂਟ ਸੀਗਾ ਤੇ Akali Dal ਦਾ ਆਪਦਾ ਵੋਟ ਪਰਸੈਂਟ ਸੀ, ਜਿਹਦੇ ਕਰਕੇ harsimarat kaur badal ਜਿਹੜੇ ਚੋਣ ਜਿੱਤੇ। ਤਾਂ ਐਤਕੀ ਥੋੜ੍ਹੇ ਸਮੀਕਰਨ ਇਸ ਕਰਕੇ ਬਦਲ ਸਕਦੇ ਆ। ਦੇਖੋ ਆਪਾਂ ਨੂੰ ਪਤਾ ਗੱਠਜੋੜ ਨਹੀਂ ਹੈਗਾ ਗਾ, ਭਾਜਪਾ ਆਪਦਾ ਉਮੀਦਵਾਰ ਉਤਾਰਤਾ ਉਹਨਾਂ ਨੇ ਤੇ Akali Dal ਦਾ ਆਪਦਾ ਉਮੀਦਵਾਰ, ਤਾਂ ਉਹਦੇ ਨਾਲ ਵੋਟ ਜਿਹੜੀ ਕਿਤੇ ਨਾ ਕਿਤੇ ਫਰਕ ਪੈਂਦਾ ਗਾ, ਵੋਟ ਟੁੱਟਦੀ ਆ। ਫਿਰ ਵੱਡਾ ਪਲੱਸ ਪੁਆਇੰਟ ਇੱਥੇ ਇਹ ਰਹਿੰਦਾ ਗਾ ਕਿ ਉਹ bathinda ਸੀਟ ਤੋਂ ਲੱਖਾ ਸਿਧਾਣਾ ਚੋਣ ਲੜ ਰਹੇ ਨੇ ਤੇ ਲੱਖਾ ਸਿਧਾਣਾ ਦੇ ਨਾਲ ਕਿਸਾਨ ਵੋਟ ਦਾ ਸਮਰਥਨ ਹੋ ਜਾਂਦਾ ਤੇ ਜਿਹੜੀ ਸਰਕਾਰ ਦੇ ਵਿਰੋਧੀ ਸੱਤਾ ਦੇ ਵਿਰੋਧੀ ਧਿਰ ਦੀ ਵੋਟ ਹੁੰਦੀ ਆ ਉਹ ਉੱਧਰ ਟੁੱਟ ਜਾਂਦੀ ਆ। ਇਸ ਚੀਜ਼ ਦਾ ਵੱਡਾ ਫੈਕਟਰ ਪੈਂਦਾ। ਫਿਰ ਮਹਿੰਦਰਜੀਤ ਸਿੰਘ ਸਿੱਧੂ ਦੀ ਗੱਲ ਕੀਤੀ ਜਾਵੇ ਜੋ ਕਾਂਗਰਸ ਦੇ ਵੱਲੋਂ ਉਮੀਦਵਾਰ ਐਲਾਨੇ ਗਏ ਨੇ, ਉਹ ਵੀ ਇੱਕ ਵੱਡਾ ਰਸੂਖ ਰੱਖਦੇ ਨੇ ਉਸ ਹਲਕੇ ਦੇ ਵਿੱਚ, ਉਹਨਾਂ ਦਾ ਵੀ ਆਪਣਾ ਇੱਕ ਕੱਦ ਆ, ਆਪਣਾ ਇੱਕ ਨਾਮ ਆ, ਤਾਂ ਉਹ ਵੀ ਕਿਤੇ ਨਾ ਕਿਤੇ ਜਿਹੜੀ ਵੋਟ ਨੂੰ ਢਾਲ ਲਾਉਂਦੇ ਆ। ਤਾਂ Akali Dal ਦੇ ਲਈ ਇੱਕ ਚੁਣੌਤੀ ਭਰੀ ਸੀਟ ਆ ਇਹ। ਹਾਲਾਂਕਿ ਚਰਚਾਵਾਂ ਇਹ ਵੀ ਚੱਲ ਰਹੀਆਂ ਨੇ ਕਿ harsimarat kaur badal ਇਹ ਹਲਕਾ ਛੱਡ ਸਕਦੇ ਨੇ।
ਪਰ ਉਹਨਾਂ ਨੇ ਤਾਂ ਸਪਸ਼ਟ ਕਰਤਾ, ਉਹ ਤਾਂ ਕਹਿੰਦੇ ਜੇ ਮੈਂ ਲੜੂੰਗੀ ਤਾਂ ਬਠਿੰਡੇ ਤੋਂ ਲੜੂੰਗੀ, ਨਹੀਂ ਤਾਂ ਮੈਂ ਕਿਤੋਂ ਹੋਰ ਵੀ ਨਹੀਂ ਲੜਦੀ।
ਦੇਖੋ ਜਗਪ੍ਰੀਤ, ਇਹ ਨਾ ਸਿਆਸੀ ਬਿਆਨ ਹੁੰਦੇ ਨੇ। ਹੁਣ ਬਹੁਤ ਸਾਰੇ ਲੀਡਰ ਇਸ ਜਿਹੇ ਬਿਆਨ ਦਿੱਤੇ ਜਾਂਦੇ ਨੇ, ਪਰ ਬਾਅਦ ਦੇ ਵਿੱਚ ਕੀ ਹੁੰਦਾਗਾ ਇਹ ਵੀ ਗੱਲ ਕਹੀ ਜਾ ਸਕਦੀ ਹੈ ਕਿ ਪਾਰਟੀ ਦਾ ਫੈਸਲਾ, ਕਿਉਂਕਿ ਇਹ harsimarat kaur badal ਨੇ ਨਹੀਂ ਨਾ ਤੈਅ ਕਰਨਾ, ਇਹ ਤਾਂ ਪਾਰਟੀ ਨੇ ਤੈਅ ਕਰਨਾ ਨਾ। ਪਾਰਟੀ ਦੀ ਜਿਹੜੀ ਕੋਰ ਕਮੇਟੀ ਬਣੀ ਹੋਈ ਹੈ, ਜੋ ਕਮੇਟੀ ਹੈਗੀ ਹੈ ਜਾਂ ਪ੍ਰਧਾਨ ਨੇ ਤੈਅ ਕਰਨਾ ਨਾ, ਜਿਨ੍ਹਾਂ ਨੇ ਟਿਕਟਾਂ ਦੇਣੀਆਂ ਕਿ ਭਾਈ ਕਿਹੜੇ ਕੈਂਡੀਡੇਟ ਨੂੰ ਕਿੱਥੋਂ ਟਿਕਟ ਅਸੀਂ ਦੇਣੀ ਹੈ, ਕਿੱਥੋਂ ਚੋਣ ਲੜਾਉਣੀ ਆ, ਇਹ ਤਾਂ ਪਾਰਟੀ ਨੇ ਦੇਖਣਾ ਨਾ। ਪਾਰਟੀ ਨੇ ਸਰਵੇ ਕਰਾਉਣਾ, ਉਹਨਾਂ ਨੂੰ ਜਿੱਥੋਂ ਲੱਗੂਗਾ ਕਿ ਸਾਡਾ ਕੈਂਡੀਡੇਟ ਇੱਥੋਂ ਜਾਂ ਸਟਰੋਂਗ ਲੱਗਦਾ ਸਾਨੂੰ, ਉਹਨਾਂ ਨੇ ਉੱਥੋਂ ਹੀ ਟਿਕਟ ਦੇਣੀ ਆ। ਇਹ ਕੋਈ harsimarat kaur badal ਦੇ ਕਹਿਣ ਦੇ ਨਾਲ ਨਹੀਂ ਹੋਣਾ। ਹਾਂ, ਜੇ ਕੁਝ ਲੋਕ ਇਹਨੂੰ ਪਰਿਵਾਰਵਾਦ ਦੇ ਨਾਲ ਜੋੜਨਗੇ ਕਿ ਭਾਈ ਉਹ ਤਾਂ ਆਪਦਾ ਹੀ ਪਰਿਵਾਰ ਆ, ਸੁਖਬੀਰ ਜੀ ਪ੍ਰਧਾਨ ਨੇ, ਉਹਨੇ ਤਾਂ ਉਹਨਾਂ ਨੂੰ ਕਹਿਣਾ ਗਾ ਨਾ, ਜਿਵੇਂ ਕਹਿਤਾ ਉਵੇਂ ਮੰਨ ਲੈਣੀ ਆ, ਪਰ ਨਹੀਂ, ਅਜਿਹਾ ਨਹੀਂ ਹੁੰਦਾ। ਅਜਿਹਾ ਪਹਿਲਾਂ ਹੋਇਆ, ਇਸੇ ਕਰਕੇ ਜੇਕਰ ਹੋਇਆ ਸੀਗਾ ਤਾਂ Akali Dal ਦੇ ਵਿੱਚ ਨਾਰਾਜ਼ਗੀਆਂ ਦਾ ਦੌਰ ਦੇਖਣ ਨੂੰ ਮਿਲਿਆ। ਹਾਲਾਂਕਿ ਐਤਕੀ ਵੀ ਜਿਹੜਾ ਢੀਂਡਸਾ ਪਰਿਵਾਰ ਦੀ ਨਾਰਾਜ਼ਗੀ ਜਿਹੜੀ ਜ਼ਰੂਰ ਸਾਹਮਣੇ ਆ ਰਹੀ ਹੈ ਕਿ ਉਹਨਾਂ ਦੀ ਟਿਕਟ ਕੱਟੀ, ਉਹ ਕਹਿੰਦੇ ਸਾਡੀ ਟਿਕਟ ਕੱਟੀ, ਅੱਛੀ ਇੱਛਾ ਸੀਗੀ ਲੜਨ ਦੀ, ਤੇ ਹੁਣ ਪਹਿਲਾਂ ਬਿਆਨ ਉਹ ਦੇ ਰਹੇ ਸੀ ਕਿ ਅਸੀਂ ਚੋਣ ਲੜਨ ਹੀ ਨਹੀਂ ਚਾਹੁੰਦੇ। ਅੱਜ ਉਹ ਨਾਰਾਜ਼ ਹੋ ਕੇ ਬੈਠ ਗਏ ਨੇ, ਕਹਿੰਦੇ ਸਾਡੀ ਨਾਰਾਜ਼ਗੀ ਆ।
ਤਾਂ ਇਹ ਜਿਹੜੇ ਬਿਆਨਬਾਜ਼ੀਆਂ ਹੁੰਦੀਆਂ ਚੋਣਾਂ ਤੋਂ ਪਹਿਲਾਂ, ਇਹ ਨਹੀਂ ਪਤਾ ਕਦੋਂ ਕੀ ਬਦਲ ਜਾਵੇ, ਕੀ ਹੋ ਜਾਵੇ, ਪਰ Akali Dal ਦੇ ਲਈ ਇੱਕ ਵੱਡੀ ਚੁਣੌਤੀ ਖੜੀ ਹੋ ਚੁੱਕੀ ਆ। ਹਾਲਾਂਕਿ ਇੱਕ ਫੈਕਟਰ ਇਹ ਵੀ ਆ ਕਿ Akali Dal ਨੇ ਜਦੋਂ ਹੀ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਤੇ ਪੁੱਤ ਭਾਜਪਾ ਸ਼ਾਮਲ ਹੁੰਦੇ ਆ, ਤਾਂ ਉਹਨਾਂ ਨੇ ਸਿਕੰਦਰ ਸਿੰਘ ਮਲੂਕਾ ਨੂੰ ਫਰੀਦਕੋਟ ਦਾ ਹਲਕਾ ਇੰਚਾਰਜ ਲਗਾਤਾ। ਉਹਨਾਂ ਦੀ ਡਿਊਟੀ ਬਠਿੰਡਾ ਹਲਕੇ ਤੋਂ ਬਦਲ ਕੇ ਉਹਨਾਂ ਨੂੰ ਫਰੀਦਕੋਟ ਭੇਜਤਾ ਕਿ ਭਾਈ ਤੁਸੀਂ ਉੱਧਰਲੀ ਕੰਪੇਨ ਸੰਭਾਲੋ, ਤੁਸੀਂ ਉੱਧਰ ਪ੍ਰਚਾਰ ਕਰੋ, ਕਿਉਂਕਿ ਉਹਨਾਂ ਨੂੰ ਪਤਾ, ਕਿਉਂਕਿ ਆਪਦਾ ਤਾਂ ਆਪਦਾ ਹੀ ਹੁੰਦਾ ਨਾ ਅਕਸਰ। ਹੁਣ ਨੂੰਹ ਖੜੀ ਹੋਊਗੀ ਤਾਂ ਫਿਰ ਸਹੁਰਾ ਤਾਂ ਨੂੰਹ ਦੀ ਜ਼ਿਆਦਾ ਸਪੋਰਟ ਕਰੂਗਾ ਨਾ, ਇਹ ਚੀਜ਼ਾਂ ਹੁੰਦੀਆਂ ਨੇ। ਤਾਂ Akali Dal ਦੇ ਲਈ ਬੇਹੱਦ ਚੁਣੌਤੀ ਭਰੀ ਇਹ ਸੀਟ ਬਣ ਚੁੱਕੀ ਹੈ ਬਠਿੰਡਾ, ਜੋ ਕਿ ਇੱਕ ਗੜ੍ਹ ਮੰਨਿਆ ਜਾਂਦਾ Akali Dal ਦਾ। ਦੇਖੋ ਉਹਦੇ ਵਿੱਚ ਲੰਬੀ ਵੀ ਆਉਂਦਾ ਗਾ, ਲੰਬੀ ਤੇ ਬਾਦਲ ਪਿੰਡ ਜਿਹੜਾ ਹੈਗਾ ਗਾ Akali Dal ਦਾ ਆਪਦਾ ਪਿੰਡ ਆ, ਬਾਦਲ ਪਰਿਵਾਰ ਦਾ ਵੱਡਾ ਸੂਕ ਆ। ਹਾਲਾਂਕਿ
ਕਿੱਥੇ ਰਹਿ ਗਿਆ ਆਪਦਾ ਪਿੰਡ? ਬਾਦਲ ਸਾਹਿਬ ਤੋਂ ਹਰ ਐਤਕੀ Akali Dal ਨੂੰ ਬੜੇ ਬੁਰੀ ਤਰ੍ਹਾਂ ਹਰਾ ਕੇ ਉਹਨਾਂ ਨੇ ਤੋਰਤਾ ਖੁੱਡੀਆਂ ਸਾਹਿਬ ਨੇ।
ਨਹੀਂ ਦੇਖੋ ਜਗਪ੍ਰੀਤ, ਉਹ ਸਮਝਣਾ ਪਊਗਾ, ਉਹ ਨਾ ਇੱਕ ਵੇਵ ਸੀਗੀ, ਇੱਕ ਹਵਾ ਸੀ, ਲੋਕਾਂ ਦੇ ਵਿੱਚ ਗੁੱਸਾ ਸੀਗਾ, ਉਹ ਗੁੱਸੇ ਦੇ ਵਿੱਚ ਆ ਕੇ ਲੋਕਾਂ ਨੇ ਵੋਟ ਪਾਈ। ਨੋ ਡਾਊਟ ਖੁੱਡੀਆਂ ਪਰਿਵਾਰ ਦਾ ਵੀ ਇੱਕ ਰਸੂਖ ਹੈਗਾ ਗਾ। ਜਗਦੇਵ ਸਿੰਘ ਖੁੱਡੀਆਂ ਜਥੇਦਾਰ ਇੱਕ ਦਰਵੇਸ਼ ਸਿਆਸਤਦਾਨ ਦੇ ਵਜੋਂ ਜਾਣੇ ਜਾਂਦੇ ਨੇ, ਉਹਨਾਂ ਦੇ ਪਰਿਵਾਰ ਦੇ ਲੋਕ ਇੱਜ਼ਤ ਕਰਦੇ ਨੇ, ਸਤਿਕਾਰ ਦਿੰਦੇ ਨੇ, ਉਸ ਮੂੰਹ ਨੂੰ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਜਿਹੜੀ ਵੋਟ ਪਈ ਹੈ। ਪਰ ਜ਼ਿਆਦਾ ਜੇ ਕਿਹੜਾ ਫੈਕਟਰ ਆਪਾਂ ਦੇਖਿਆ ਜਾਈਏ, ਹੁਣ ਮਾਲਵਾ 70 ਦੇ ਕਰੀਬ ਸੀਟਾਂ ਨੂੰ ਹੱਥ ਪਾਉਂਦਾ ਤੇ ਮਾਲਵੇ ਦੇ ਵਿੱਚ ਐਡੀ ਝੜੀ ਲੱਗੀ ਕਿ ਸਾਰੇ ਬੇਰਾਂ ਵਾਂਗੂ ਝਾੜਤੇ, ਇਕੱਲੇ ਪ੍ਰਕਾਸ਼ ਸਿੰਘ ਬਾਦਲ ਥੋੜੀ ਨੇ। ਤੁਸੀਂ ਦੇਖੋ ਪੂਰੇ ਮਾਲਵੇ ਦੇ ਵਿੱਚੋਂ ਕਿੰਨੀਆਂ ਸੀਟਾਂ ਆਈਆਂ Akali Dal ਨੂੰ, ਸਾਰੇ ਝਾੜ ਕੇ ਰੱਖਦੇ।
ਕੋਈ ਵੀ ਨਹੀਂ, ਸਾਰੇ ਵੱਡੇ ਪਲੇਅਰ ਹਾਰੇ, ਚਾਹੇ ਉਹ ਸੀਐਮ ਕਿਉਂ ਨਾ ਹੋਣ, ਚੰਨੀ ਰਹੇ, ਸੁਖਬੀਰ ਬਾਦਲ ਰਹੇ, ਸੁਖਬੀਰ ਬਾਦਲ ਰਹੇ, ਬੜੇ ਬੜੇ ਸਾਰੇ ਨੇ, ਬਹੁਤ ਸਾਰੇ ਨੇ।
ਚੰਨੀ ਦੋ ਸੀਟਾਂ ਤੋਂ ਚੋਣ ਲੜਦੇ ਆ, ਦੋਨਾਂ ਤੋਂ ਹਾਰ ਜਾਂਦੇ ਨੇ। ਕੈਪਟਨ ਅਮਰਿੰਦਰ ਸਿੰਘ ਲੜਦੇ ਨੇ, ਉਹ ਹਾਰ ਜਾਂਦੇ ਨੇ। ਤਾਂ ਉਹ ਵੇਵ ਸੀਗੀ, ਉਹ ਉਸ ਚੀਜ਼ ਨੂੰ ਇਹਦੇ ਨਾਲ ਹੁਣ ਨਾ ਜੋੜਿਆ ਜਾਵੇ, ਕਿਉਂਕਿ ਹੁਣ ਲੋਕ ਨਾ ਇੱਕ ਸਮਝ ਚੁੱਕੇ ਨੇ, ਕਿਉਂਕਿ ਉਸ ਤੋਂ ਬਾਅਦ ਕਿਉਂਕਿ ਦੇਖੋ ਲੋਕਾਂ ਨੂੰ ਇੱਕ ਤਾਂ ਇਹ ਸੀਗਾ ਵੀ ਯਾਰ ਬਦਲਾਅ ਆਊਗਾ, ਵੀ ਬਦਲਾਅ ਦੇ ਵਿੱਚ ਸ਼ਾਇਦ ਸਾਡਾ ਫਾਇਦਾ ਹੋ ਜੂ, ਅਸੀਂ 70-75 ਸਾਲਾਂ ਤੋਂ ਦੋ ਪਾਰਟੀਆਂ ਨੂੰ ਦੇਖਦੇ ਆ ਰਹੇ, ਉਹ ਜ਼ਰੂਰ ਸੀਗਾ। ਤੇ ਬਾਕੀ ਜਿਹੜੀ ਰਹੀ ਗੱਲ ਨਾ, ਆਮ ਆਦਮੀ ਪਾਰਟੀ ਦਾ ਇੱਕ ਇਤਿਹਾਸ ਹੀ ਬਣਿਆ ਹੋਇਆ ਇਹਨਾਂ ਦਾ ਵੀ, ਪਤਾ ਨਹੀਂ ਕੀ ਗੱਲ ਆ, ਇਹਨਾਂ ਦੇ MLA ਜਿੱਤ ਜਾਂਦੇ ਆ ਪਰ ਇਹਨਾਂ ਦੇ ਲੋਕ ਸਭਾ ਮੈਂਬਰ ਬਹੁਤ ਘੱਟ ਜਿੱਤਦੇ ਆ। ਹੁਣ ਤੁਸੀਂ ਪਹਿਲਾਂ ਪਿੱਛੇ ਦੇਖੋ, ਉਦੋਂ ਭਗਵੰਤ ਮਾਨ ਤੇ ਡਾਕਟਰ ਧਰਮਵੀਰ ਗਾਂਧੀ ਜਿੱਤੇ ਸੀਗੇ 14 ਦੇ ਵਿੱਚ, ਤਾਂ ਗਾਂਧੀ ਛੱਡ ਗਏ, ਪਾਰਟੀ ਛੱਡ ਗਏ, ਇਕੱਲੇ ਭਗਵੰਤ ਮਾਨ ਜੀ ਰਹਿ ਗਏ। ਤਾਂ ਇਸੇ ਤਰੀਕੇ ਦੇ ਨਾਲ ਇਹਨਾਂ ਦਾ ਦਿੱਲੀ ਦੇ ਵਿੱਚ ਉਹ ਹੁੰਦਾਗਾ, ਤਾਂ ਪਤਾ ਨਹੀਂ ਕਿਉਂ ਲੋਕ ਇਹਨਾਂ ਨੂੰ ਲੋਕ ਸਭਾ ਦੇ ਵਿੱਚ ਪਸੰਦ ਨਹੀਂ ਕਰਦੇ। ਹੋ ਸਕਦਾ ਐਤਕੀ ਥੋੜਾ ਜਿਹਾ ਫਰਕ ਪੈ ਜੇ, ਖੁੱਡੀਆਂ ਸਾਹਿਬ ਨੂੰ ਟਿਕਟ ਵੀ ਦਿੱਤੀ ਆ ਬਠਿੰਡਾ ਤੋਂ, ਵੋਟ ਬੈਂਕਿੰਗ 'ਚ ਤਾਂ ਫਰਕ ਪਊਗਾ, ਜਿਹੜੀ ਵੋਟ ਤਾਂ ਜ਼ਰੂਰ Akali Dal ਦੀ ਟੁੱਟੂਗੀ ਟੁੱਟੂਗੀ। ਇਸੇ ਲਈ ਕਹਿ ਰਹੇ ਹਾਂ ਕਿ Akali Dal ਦੇ ਲਈ ਇਹ ਵੱਡਾ ਚੁਣੌਤੀ ਭਰਾ ਜਿਹੜਾ ਇਸ ਵਕਤ ਸਮਾਂ ਆ ਗਿਆਗਾ ਬਠਿੰਡਾ ਸੀਟ ਦੇ ਲਈ। ਦੇਖੋ ਬਠਿੰਡਾ ਸੀਟ ਜਿੱਤਣਾ ਵੀ ਉਹਨਾਂ ਦੇ ਲਈ ਅਹਿਮ ਆ, ਜੇਕਰ ਬਠਿੰਡਾ ਸੀਟ ਤੋਂ ਹਾਰ ਜਾਂਦੇ ਆ, ਤੁਸੀਂ ਇੱਕ ਚੀਜ਼ ਨੋਟ ਕਰਿਓ, ਮੁੱਖ ਮੰਤਰੀ ਸਾਹਿਬ ਇੱਕ ਕਹਿੰਦੇ ਹੁੰਦੇ ਆ, ਆਪਣੇ ਭਾਸ਼ਣਾਂ ਦੇ ਵਿੱਚ ਗੱਲ ਕਹਿੰਦੇ ਹੁੰਦੇ ਆ ਕਿ ਇੱਕ ਹਾਰ ਹੋਰ ਪਾ ਦਿਓ ਬਾਦਲ ਪਰਿਵਾਰ ਦੇ।
ਉਹ ਕਿਉਂ ਕਿਹਾ ਜਾਂਦਾ ਕਿ ਸੁਖਬੀਰ ਬਾਦਲ ਹਰਾਏ, ਜਲਾਲਾਬਾਦ ਤੋਂ ਹਾਰ ਗਏ, ਪ੍ਰਕਾਸ਼ ਸਿੰਘ ਬਾਦਲ ਹਾਰ ਗਏ, ਵੀ ਇਕੱਲੀ harsimarat kaur badal ਰਹਿ ਗਈ ਕਿ ਜਿਹੜੀ ਹਾਰੀ ਨਹੀਂ, ਵੀ ਇਹਨੂੰ ਵੀ ਐਤਕੀ ਹਰਾ ਦਿਓ, ਇੱਕ ਹਾਰ ਹੋਰ ਪਾ ਦਿਓ। ਅਕਸਰ ਉਹ ਗੱਲਾਂ ਕਹਿੰਦੇ ਨੇ। ਤਾਂ ਉਹ ਜ਼ਰੂਰ ਕੋਸ਼ਿਸ਼ ਜ਼ਰੂਰ ਰਹਿਣੀ ਹੈ ਕਿ ਯਾਰ ਇਹਨਾਂ ਨੂੰ Akali Dal ਨੂੰ ਹਰਾਇਆ ਜਾਵੇ, harsimarat kaur badal ਨੂੰ ਹਰਾਇਆ ਜਾਵੇ। ਪਰ ਜਿਹੜਾ ਚੁਣੌਤੀ ਭਰਾ ਇਹ ਸਮਾਂ ਹੈਗਾ, ਤਾਂ Akali Dal ਵੀ ਮੈਨੂੰ ਲੱਗਦਾ ਜ਼ਰੂਰ ਸਮਝਦਾਰੀ ਦੇ ਨਾਲ ਇਹਦੇ ਉੱਤੇ ਕਦਮ ਚੁੱਕੂਗਾ ਤੇ ਜਿਹੜੀਆਂ ਚਰਚਾਵਾਂ ਹੈਗੀਆਂ, ਹੋ ਸਕਦਾ ਉਹਨਾਂ ਤੇ ਮੋਹਰ ਲੱਗ ਸਕਦੀ ਹੈ ਕਿ harsimarat kaur badal ਕਿਤੋਂ ਹੋਰ ਚੋਣ ਲੜ ਸਕਦੇ ਆ, ਫਿਰੋਜ਼ਪੁਰ ਜਾ ਸਕਦੇ ਆ ਜਾਂ ਕੋਈ ਖਡੂਰ ਸਾਹਿਬ ਜਾ ਸਕਦੇ ਆ, ਸੇਫ ਹਲਕਾ ਜਿੱਥੋਂ ਉਹਨਾਂ ਨੂੰ ਲੱਗਦਾ ਹੈਗਾ। ਪਰ bathinda ਛੱਡਿਆ ਵੀ ਨਹੀਂ ਜਾ ਸਕਦਾ, ਇਹ ਵੀ ਨਹੀਂ ਆਪਾਂ ਕਹਿ ਸਕਦੇ ਕਿ ਬਠਿੰਡੇ ਨੂੰ ਉਹ ਛੱਡ ਦੇਣਗੇ, ਕਿਸੇ ਨਾ ਕਿਸੇ ਨੂੰ ਤਾਂ ਚੋਣ ਲੜਨੀ ਪੈਣੀ ਹੈ ਨਾ। ਤਾਂ Akali Dal ਦੇ ਲਈ ਬੇਹੱਦ ਅਹਿਮ ਸੀਟ ਆ bathinda ਤੇ ਇੱਕ ਚੁਣੌਤੀ ਭਰਾ ਜਿਹੜਾ ਸਮਾਂ ਅੱਜ ਹੈ।